ਸਾਲ, 1 ਸਾਲ 2-3 ਮਹੀਨੇ ਉੱਪਰ ਹੋ ਗਏ, ਨਾ ਕੋਈ ਗੱਲ ਨਾ ਕੋਈ ਫੋਨ, ਕੁਛ ਨਹੀਂ ਪਤਾ ਉਹਨਾਂ ਦਾ ਵੀ ਕਿੱਥੇ ਹੈ, ਕਿੱਥੇ ਨਹੀਂ ਹੈ, ਠੀਕ ਵੀ ਹੈ ਜਾਂ ਨਹੀਂ ਹੈ, ਕੁਛ ਨਹੀਂ ਪਤਾ ਉਹਨਾਂ ਦਾ। ਮੰਗ ਸਿਰਫ ਇੰਨੀ ਕੁ ਹੈ ਕਿ ਜਿੱਥੇ ਕਿਤੇ ਵੀ ਉਹ ਹੈ ਠੀਕ ਠਾਕ ਸਹੀ ਸਲਾਮਤ ਸਾਨੂੰ ਬਸ ਵਾਪਸ ਭੇਜਿਆ ਜਾਏ ਉਹਨਾਂ ਨੂੰ। ਸਾਡੀ ਇੱਕ ਵਾਰੀ ਉਹਨਾਂ ਨਾਲ ਗੱਲ ਕਰਾਈ ਜਾਏ, ਉਹਨਾਂ ਨੂੰ ਠੀਕ ਠਾਕ ਵਾਪਸ ਘਰ ਭੇਜਿਆ ਜਾਏ ਬਸ।
ਏਜੰਟਾਂ ਨੇ ਸਾਡੇ ਨਾਲ ਪੈਸੇ ਵੀ ਵਾਧੂ ਲਏ ਨੇ ਤੇ ਧੋਖਾ ਕੀਤਾ।
ਕਿੰਨੇ ਪੈਸੇ?
ਕਿੰਨਾ ਹੈ ਵੀ ਕਿੰਨੇ? 16 ਲੱਖ ਲਿਆ ਤੇ ਬਾਕੀ ਨੌਕਰਾਂ ਨੂੰ ਵੀ ਦਵਾਇਆ ਇਹਨਾਂ ਨੇ।
ਉਹ ਫਰਾਂਸ ਗਏ ਸੀ, ਪਰ ਇੱਥੋਂ ਉਹਨਾਂ 4 ਸਤੰਬਰ ਦੀ ਫਲਾਈਟ ਸਰਬੀਆ ਵਾਸਤੇ ਹੋਈ ਸੀ, ਤੁਰਕੀ ਗਏ ਸੀ 4 ਸਤੰਬਰ ਨੂੰ।
ਤੁਹਾਡੇ ਕਿੰਨੇ ਬੱਚੇ ਹੈ?
ਦੋ ਬੱਚੇ ਹੈ।
ਆਖਿਰ ਵਾਰ ਤੁਹਾਡੇ ਹਸਬੰਡ ਨਾਲ ਤੁਹਾਡੀ ਕਦੋਂ ਗੱਲ ਹੋਈ ਸੀ?
2 ਅਕਤੂਬਰ ਸਰਬੀਆ 'ਚ ਹੀ ਹੋਈ ਹੈ।
ਕੀ ਗੱਲਬਾਤ ਹੋਈ ਸੀ?
ਗੱਲਬਾਤ ਇਹੀ ਹੋਈ ਸੀ, ਬਸ ਉਹਨਾਂ ਨੇ ਇਹੀ ਕਿਹਾ ਸੀ ਕਿ ਮੈਂ ਚੱਲ ਜਾਣਾ ਆ, ਮੈਂ ਪਹੁੰਚ ਕੇ ਤੁਹਾਨੂੰ ਫੋਨ ਕਰਾਂਗਾ। ਸਾਡੀ ਏਜੰਟਾਂ ਨੇ ਵੀ ਇਹੀ ਗੱਲ ਮੁਕਾਈ ਸੀ। ਉਸ ਤੋਂ ਬਾਅਦ ਹਜੇ ਤੱਕ ਸਾਲ, 1 ਸਾਲ 2-3 ਮਹੀਨੇ ਉੱਪਰ ਹੋ ਗਏ, ਨਾ ਕੋਈ ਗੱਲ ਨਾ ਕੋਈ ਫੋਨ, ਕੁਛ ਨਹੀਂ ਪਤਾ ਉਹਨਾਂ ਦਾ ਵੀ ਕਿੱਥੇ ਹੈ, ਕਿੱਥੇ ਨਹੀਂ ਹੈ, ਠੀਕ ਵੀ ਹੈ ਜਾਂ ਨਹੀਂ ਹੈ, ਕੁਛ ਨਹੀਂ ਪਤਾ ਉਹਨਾਂ ਦਾ।
ਕੀ ਮੰਗ ਕਰਦੇ ਹੋ ਤੁਸੀਂ ਭਾਰਤ ਸਰਕਾਰ ਤੋਂ?
ਮੰਗ ਸਿਰਫ ਇੰਨੀ ਕੁ ਹੈ ਕਿ ਜਿੱਥੇ ਕਿਤੇ ਵੀ ਉਹ ਹੈ ਠੀਕ ਠਾਕ ਸਹੀ ਸਲਾਮਤ ਸਾਨੂੰ ਬਸ ਵਾਪਸ ਭੇਜਿਆ ਜਾਏ ਉਹਨਾਂ ਨੂੰ। ਸਾਡੀ ਇੱਕ ਵਾਰੀ ਉਹਨਾਂ ਨਾਲ ਗੱਲ ਕਰਾਈ ਜਾਏ, ਉਹਨਾਂ ਨੂੰ ਠੀਕ ਠਾਕ ਵਾਪਸ ਘਰ ਭੇਜਿਆ ਜਾਏ ਬਸ।
2 ਅਕਤੂਬਰ ਨੂੰ।
ਤੇ ਕੀ ਗੱਲ ਹੋਈ ਸੀ?
ਬਸ ਕਹਿੰਦੇ, ਮੰਮੀ ਮੈਂ ਠੀਕ ਠਾਕ ਹਾਂ, ਮੈਂ ਸ਼ਾਮ ਰਾਤ ਨੂੰ ਚਲੇ ਜਾਣਾ।
ਤੇ ਉਸ ਤੋਂ ਬਾਅਦ ਫਿਰ ਕੋਈ ਸੰਪਰਕ ਨਹੀਂ ਹੋਇਆ ਕਦੀ?
ਕੋਈ ਸੰਪਰਕ ਨਹੀਂ ਹੋਇਆ।
ਅੱਜ ਕਿੰਨਾ ਸਮਾਂ ਹੋ ਗਿਆ ਬੇਟੇ ਨੂੰ ਲਾਪਤਾ ਹੋਏ?
1 ਸਾਲ ਤੇ 3 ਮਹੀਨੇ ਹੋ ਗਏ।
ਤੇ ਤੁਸੀਂ ਇਸ ਮਾਮਲੇ 'ਚ ਪੁਲਿਸ ਨੂੰ ਸ਼ਿਕਾਇਤ ਕੀਤੀ ਹੋਈ?
ਬਹੁਤ ਸ਼ਿਕਾਇਤਾਂ ਕੀਤੀਆਂ, ਕਿਸੇ ਨੇ ਸਾਡੀ ਫਰਿਆਦ ਨਹੀਂ ਸੁਣੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ ਸਰਕਾਰ?
ਅਸੀਂ ਮੰਗ ਕਰਦੇ, ਮੇਰਾ ਬੱਚਾ ਜਿੱਥੇ ਵੀ ਹੈ ਠੀਕ ਠਾਕ ਹੈ, ਸਾਡੇ ਕੋਲ ਵਾਪਸ ਭੇਜੀ ਜਾਵੇ।
ਉਹ ਪਹਿਲਾਂ ਏਜੰਟਾਂ ਨੇ ਸਾਨੂੰ ਕਿਹਾ ਵੀ ਅਸੀਂ ਤਾਂ ਸਿੱਧੇ ਭੇਜਾਂਗੇ, ਅਸੀਂ ਇੱਕ ਨੰਬਰ 'ਤੇ ਦੋ ਨੰਬਰ ਦਾ ਕੰਮ ਨਹੀਂ ਹੈ। ਅਤੇ ਇਹਨਾਂ ਨੇ ਤੁਰਕੀ ਲੈ ਗਏ ਨੇ, ਤੁਰਕੀ ਤੋਂ ਅਗਾਂਹ ਤੋਰ ਕੇ ਖੜ੍ਹਿਆ ਅਤੇ ਸਰਬੀਆ ਦੇ ਵਿੱਚ ਗੱਲ ਜਿਹੜੀ ਹੋਈ ਹੈ, ਉਸ ਤੋਂ ਬਾਅਦ ਸਾਡੇ ਨਾਲ ਕੋਈ ਗੱਲ ਨਹੀਂ ਹੋਈ। ਏਜੰਟਾਂ ਨੇ ਸਾਡੇ ਨਾਲ ਪੈਸੇ ਵੀ ਵਾਧੂ ਲਏ ਨੇ ਅਤੇ ਧੋਖਾ ਕੀਤਾ।
ਕਿੰਨੇ ਪੈਸੇ ਦਿੱਤੇ ਤੁਸੀਂ?
ਕਿੰਨਾ ਹੈ ਵੀ ਕਿੰਨੇ?
16 ਲੱਖ।
16 ਲੱਖ ਲਿਆ ਅਤੇ ਬਾਕੀ ਨੌਕਰਾਂ ਨੂੰ ਵੀ ਦਵਾਇਆ ਇਹਨਾਂ ਨੇ।
ਕੀ ਕਰਦੇ ਹੋ ਤੁਸੀਂ?
ਹੁਣ ਤਾਂ ਘਰ ਦਾ ਕੰਮ ਹੀ ਕਰੀਦਾ।
ਤੇ ਪੈਸੇ ਕਰਜ਼ਾ ਚੁੱਕ ਕੇ ਭੇਜੇ ਸਰ?
ਹਾਂਜੀ, ਸਾਰਾ ਹੀ ਕਰਜ਼ਾ ਚੁੱਕ ਕੇ ਭੇਜਿਆ ਸੀ।
ਹੁਣ ਕੀ ਮੰਗ ਹੈ ਤੁਹਾਡੀ, ਫਰਿਆਦ?
ਸਾਡੀ ਤਾਂ ਮੰਗ ਇਹ ਹੀ ਆ ਵੀ ਬੱਚਾ ਸਾਡਾ ਸਹੀ ਸਲਾਮਤ ਘਰ ਆ ਜਾਵੇ, ਹੈਂ, ਜਿੱਥੇ ਵੀ ਹੈ ਉਹ ਘਰ ਸਹੀ ਸਲਾਮਤ ਆ ਜਾਵੇ। ਅਸੀਂ ਸਰਕਾਰ ਕੋਲੋਂ ਮੰਗ ਇਹੀ ਕਰਦੇ ਹਾਂ।
ਸਰ, ਕਿ ਏਜੰਟਾਂ ਨਾਲ 16 ਲੱਖ 'ਚ ਗੱਲ ਹੋਈ ਸੀ ਤੇ ਡਾਇਰੈਕਟ ਦੀ ਗੱਲ ਹੋਈ, ਡਾਇਰੈਕਟ ਫਰਾਂਸ ਪਜਾਵਾਂਗੇ। ਉਹਨਾਂ ਨੇ ਕੀ ਕੀਤਾ ਹੈ, ਤੁਰਕੀ ਤੱਕ ਲੈ ਕੇ ਡਾਇਰੈਕਟ ਗਏ ਆ। ਉਸ ਤੋਂ ਬਾਅਦ ਉਹਨਾਂ ਨੇ ਡੋਂਕੀ ਲਵਾ ਕੇ ਸਰਬੀਆ ਤੱਕ ਸਾਡਾ 2 ਅਕਤੂਬਰ ਦੇ ਲਮਸ਼ਮ ਗੱਲ ਹੋਈ ਹੈ। ਉਸ ਤੋਂ ਬਾਅਦ ਮੇਰੇ ਭਰਾ ਨਾਲ ਮੇਰੀ ਕੋਈ ਗੱਲਬਾਤ ਨਹੀਂ ਹੋਈ ਤੇ ਅਸੀਂ ਜਿੰਨੀ ਹੋ ਸਕੇ ਅਸੀਂ ਮਤਲਬ ਕੋਸ਼ਿਸ਼ ਕੀਤੀ ਪ੍ਰਸ਼ਾਸਨ ਤੱਕ ਪਹੁੰਚ ਕਰਨ ਦੀ। ਪੁਲਿਸ ਦਾ ਇੱਕ ਪਰਚਾ ਵੀ ਹੋਇਆ ਜੀ, 15 ਜੁਲਾਈ ਦਾ ਪਰਚਾ ਹੋ ਚੁੱਕਾ ਜੀ, ਪਰ ਕੋਈ ਕਾਰਵਾਈ ਨਹੀਂ ਸਾਨੂੰ, ਮਤਲਬ ਕੋਈ ਰਿਜ਼ਲਟ ਨਹੀਂ ਮਿਲਿਆ ਕਿ ਉਸ ਪਰਚੇ ਦਾ ਕੋਈ ਨਤੀਜਾ ਸਾਨੂੰ ਹਜੇ ਤੱਕ ਕੋਈ ਨਜ਼ਰ ਨਹੀਂ ਆ ਰਿਹਾ। ਅਸੀਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਹਾਂ ਕਿ ਉਹਨਾਂ ਏਜੰਟਾਂ 'ਤੇ ਵੀ ਨੱਥ ਪਾਈ ਜਾਵੇ ਜੋ ਉਹ ਕ੍ਰਾਈਮ ਕਰਕੇ ਵੀ ਘੁੰਮ ਰਹੇ ਆ, ਤੇ ਅਸੀਂ ਇੰਨੇ ਮੁਸ਼ਕਿਲ ਦੇ ਹਾਲਾਤਾਂ ਵਿੱਚ ਵੀ ਇੰਨਾ ਲੋਨ ਲਿਆ, ਸਾਰਾ ਲੋਨ ਹੀ ਹੈ ਜੀ ਸਾਡਾ।
ਤੇ ਅਸੀਂ 3 ਲੱਖ ਹੁਣ ਤੱਕ ਵਿਆਜ ਭਰ ਚੁੱਕੇ ਹਾਂ ਜੀ। ਤੇ ਅਸੀਂ ਮੰਗ ਇਹੀ ਕਰਦੇ ਪ੍ਰਸ਼ਾਸਨ ਤੋਂ ਕਿ ਜਲਦੀ ਤੋਂ ਜਲਦੀ ਉਹਨਾਂ ਨੂੰ ਅਰੈਸਟ ਕੀਤਾ ਜਾਵੇ ਤੇ ਸਾਡਾ ਭਰਾ ਸਾਡੇ ਤੱਕ ਪਹੁੰਚਾਇਆ ਜਾਵੇ।
ਤੁਹਾਡੇ ਬ੍ਰਦਰ ਦੇ ਕਿੰਨੇ ਬੱਚੇ?
ਦੋ ਬੱਚੇ ਆ ਜੀ, ਛੋਟੇ ਛੋਟੇ ਬੱਚੇ ਆ ਜੀ।
ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਹੋ ਰਿਹਾ?
ਘਰ ਦਾ ਗੁਜ਼ਾਰਾ ਬੜੀ ਹਾਲਾਤ ਮੁਸ਼ਕਲ ਹੈ ਜੀ, ਬਹੁਤ ਜ਼ਿਆਦਾ ਹਾਲਾਤ ਮੁਸ਼ਕਲ ਹੈ। ਅਸੀਂ ਦੱਸ ਨਹੀਂ ਸਕਦੇ ਸਰਕਾਰ ਨੂੰ ਕਿ ਅਸੀਂ ਕਿਸ ਤਰ੍ਹਾਂ ਦਿਨ ਬਸਰ ਕਰ ਰਹੇ ਹਾਂ ਜੀ, ਬਹੁਤ ਔਖੇ।
ਕੀ ਤੁਹਾਡੀ ਫਰਿਆਦ ਹੈ ਲਾਸਟ ਸਰਕਾਰ?
ਫਰਿਆਦ ਇਹੀ ਹੈ ਕਿ ਅਸੀਂ ਸਰਕਾਰ ਅੱਗੇ ਇਹੀ ਕਰਦੇ ਹਾਂ ਕਿ ਸਾਨੂੰ ਇਨਸਾਫ ਵੀ ਦਵਾਇਆ ਜਾਏ ਤੇ ਮੇਰੇ ਭਰਾ ਛੇਤੀ ਤੋਂ ਛੇਤੀ ਜਿੱਥੇ ਵੀ ਹੈ, ਜਿਸ ਹਾਲਾਤਾਂ 'ਚ ਵੀ ਹੈ, ਉਹਨੂੰ ਵਾਪਸ ਇੰਡੀਆ ਭੇਜਿਆ ਜਾਏ। ਸਾਡੀ ਇਹੀ ਹੱਥ ਜੋੜ ਕੇ ਬੇਨਤੀ ਹੈ ਸਰਕਾਰ ਅੱਗੇ।